ਬਹੁਤ ਖੁਸ਼ੀ ਹੋਈ ਮੈਨੂੰ ਅੱਜ ਕਿ ਇੱਕ ਹੋਰ ਸਾਡਾ ਪਟਿਆਲਵੀ ਪਰਿਵਾਰ ਨਾਲ ਜੁੜ ਕੇ ਬੀਜੇਪੀ ਪਾਰਟੀ ਦੇ ਵਿੱਚ ਰਲਿਆ ਹੈ। ਇਹ ਨੌਬਤ ਆ ਗਈ ਕਿ ਕਾਂਗਰਸੀ ਹਾਈ ਕਮਾਂਡ ਜੋ ਹੈ ਨਵੀਂ, ਉਹ ਉਹਨਾਂ ਨੂੰ ਇਹ ਮਹਿਸੂਸ ਹੋਇਆ ਕਿ ਸਾਡੀ ਉਹਨਾਂ ਤੋਂ ਲੋੜ ਨਹੀਂ ਹੈ। ਔਰ ਮੋਦੀ ਜੀ ਨੇ ਸਿੱਧਾ ਉਸ ਦਿਨ, ਜਿਸ ਦਿਨ ਅਸਤੀਫਾ ਦੇਣ ਜਾ ਰਹੇ ਸੀ ਸਵੇਰੇ ਮਹਾਰਾਜ ਸਾਹਿਬ, ਉਹਨਾਂ ਨੂੰ ਫੋਨ ਕੀਤਾ, ਅੱਜ ਤੋਂ ਤੁਸੀਂ ਸਵਾ- ਸਾਡੇ ਹੋ ਔਰ ਕੋਈ ਕਮੀ ਨਾ ਮਹਿਸੂਸ ਕਰਨਾ, ਬਹੁਤ ਵਧੀਆ ਤੁਸੀਂ ਪੰਜਾਬ ਲਈ ਕੰਮ ਕੀਤਾ, ਦੇਸ਼ ਲਈ ਕੰਮ ਕੀਤਾ।
ਪਹਿਲਾਂ ਤਾਂ ਮਹਾਰਾਣੀ ਪਰਨੀਤ ਕੌਰ ਜੀ ਦਾ, ਸੰਜੀਵ ਸ਼ਰਮਾ ਜੀ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਉੱਪਰੋਂ ਹਾਈ ਕਮਾਂਡ ਦਾ ਤੇ ਪੂਰੇ ਲੋਕਲ ਲੀਡਰਸ਼ਿਪ ਦਾ ਹੁਕਮ ਸੀ ਵੀ ਬੀਜੇਪੀ ਦੇ ਨਾਲ ਜੁੜ ਕੇ ਤੇ ਮਹਾਰਾਣੀ ਪਰਨੀਤ ਕੌਰ ਜੀ ਦੀ ਦੇ ਨਾਲ ਇਲੈਕਸ਼ਨ 'ਚ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਪੂਰੀ ਸਪੋਰਟ ਦਿਲੋਂ ਤਨੋਂ ਮਨੋਂ ਤਨੋਂ ਸਾਰੇ ਤਰੀਕੇ ਨਾਲ ਉਹਨਾਂ ਨੂੰ ਅਸੀਂ ਜਿਤਾ ਕੇ ਭੇਜਾਂਗੇ।
ਜੋ ਘੁੰਮਣ ਨਗਰ ਦੇ ਵਿੱਚ ਦੀਪਕ ਜੀ ਦੇ ਗ੍ਰਹਿ ਦੇ ਵਿੱਚ ਇਹਨਾਂ ਦੇ ਪਰਿਵਾਰ ਦੇ ਨਾਲ ਜੋ ਤੁਸੀਂ ਸਾਰੇ ਇੱਥੇ ਇਕੱਤਰ ਹੋਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਖੁਸ਼ੀ ਹੋਈ ਮੈਨੂੰ ਅੱਜ ਕਿ ਇੱਕ ਹੋਰ ਸਾਡਾ ਪਟਿਆਲਵੀ ਪਰਿਵਾਰ ਨਾਲ ਜੁੜ ਕੇ ਬੀਜੇਪੀ ਪਾਰਟੀ ਦੇ ਵਿੱਚ ਰਲਿਆ ਹੈ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ, ਸਾਰੇ ਪੁੱਛਦੇ ਨੇ ਕਿ ਪੱਚੀ ਸਾਲ ਤੁਸੀਂ ਕਾਂਗਰਸ ਦੇ ਨਾਲ ਸੀ। ਹਾਂ, ਕਾਂਗਰਸ ਨਾਲ ਸੀ, ਬਹੁਤ ਵਧੀਆ ਬੀਤੇ, ਬਹੁਤ ਕੰਮ ਕੀਤਾ, ਪਰ ਇਹ ਨੌਬਤ ਆ ਗਈ ਕਿ ਕਾਂਗਰਸੀ ਹਾਈ ਕਮਾਂਡ ਜੋ ਹੈ ਨਵੀਂ, ਉਹ ਉਹਨਾਂ ਨੂੰ ਇਹ ਮਹਿਸੂਸ ਹੋਇਆ ਕਿ ਸਾਡੀ ਉਹਨਾਂ ਤੋਂ ਲੋੜ ਨਹੀਂ ਹੈ। ਔਰ ਮੋਦੀ ਜੀ ਨੇ ਸਿੱਧਾ ਉਸ ਦਿਨ, ਜਿਸ ਦਿਨ ਅਸਤੀਫਾ ਦੇਣ ਜਾ ਰਹੇ ਸੀ ਸਵੇਰੇ ਮਹਾਰਾਜ ਸਾਹਿਬ, ਉਹਨਾਂ ਨੂੰ ਫੋਨ ਕੀਤਾ ਕਿ ਅੱਜ ਤੋਂ ਤੁਸੀਂ ਸਵਾ- ਸਾਡੇ ਹੋ ਔਰ ਕੋਈ ਕਮੀ ਨਾ ਮਹਿਸੂਸ ਕਰਨਾ, ਬਹੁਤ ਵਧੀਆ ਤੁਸੀਂ ਪੰਜਾਬ ਲਈ ਕੰਮ ਕੀਤਾ, ਦੇਸ਼ ਲਈ ਕੰਮ ਕੀਤਾ ਔਰ ਅਸੀਂ ਬਹੁਤ ਅੱਛਾ ਸਮਝਾਂਗੇ ਕਿ ਤੁਸੀਂ ਸਾਡੇ ਨਾਲ ਹੋ। ਚਲੋ, ਉਹ ਟਾਈਮ ਬੀਤ ਗਿਆ। ਸਾਲ ਕੁ ਦੇ ਬਾਅਦ ਮਹਾਰਾਜਾ ਸਾਹਿਬ ਔਰ ਮੇਰੇ ਦੋਨੋਂ ਬੱਚੇ ਬੀਜੇਪੀ 'ਚ ਚਲੇ ਗਏ। ਮੈਂ ਵੀ ਕਿਹਾ ਸੀ ਕਿ ਮੈਂ ਨਾਲ ਚੱਲਦੀ ਹਾਂ, ਪਰ ਬੀਜੇਪੀ ਹਾਈ ਕਮਾਂਡ ਨੇ ਕਿਹਾ ਕਿ ਨਹੀਂ, ਅਸੀਂ ਡੇਟ ਦੇਵਾਂਗੇ, ਤੁਸੀਂ ਉਦੋਂ ਆਉਣਾ। ਤਾਂ ਠੀਕ ਹੈ, ਉਨੀ ਦੇਰ ਮੈਂ ਆਪਣਾ ਫਰਜ਼ ਨਿਭਾਉਂਦੀ ਰਹੀ ਖੁੱਲ੍ਹ ਕੇ ਅ, ਆਪਣੀ ਬੀਜੇਪੀ ਪਾਰਟੀ ਦੇ ਨਾਲ, ਕਿਉਂਕਿ ਮੈਨੂੰ ਕਾਂਗਰਸ ਪਾਰਟੀ ਨੇ ਸਸਪੈਂਡ ਕਰਤਾ ਔਰ ਕਿਸੇ ਆਪਣਾ ਹਿੱਸਾ ਨਹੀਂ ਸਮਝਿਆ। ਬਾਰ-ਬਾਰ ਇਹੀ ਕਹਿੰਦੇ ਸੀ ਕਿ ਇਹ ਹੈ ਨਹੀਂ ਪਾਰਟੀ 'ਚ, ਇਹ ਹੈ ਨਹੀਂ, ਇਹ ਸਾਡੇ ਨਾਲ ਨਹੀਂ ਹੈ।
ਸੋ ਠੀਕ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਮੈਨੂੰ ਮਹਿਸੂਸ ਹੋਇਆ। ਉਸ ਦੇ ਬਾਅਦ ਕਈ ਕੰਮਕਾਜ ਸੀ, ਵੱਡੇ ਕੰਮਕਾਜ ਸੀ ਪਟਿਆਲੇ ਦੇ, ਸਾਹਿਬ ਦੇ ਨਾਲ ਸੀ ਔਰ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਰਿਸਪਾਂਸ ਕਰਕੇ ਕੰਮ ਕੀਤੇ ਜਿਹੜੇ ਕੋਲ ਜਾਂਦੀ ਸੀ। ਔਰ ਮੈਨੂੰ ਇੰਨਾ ਅੱਛਾ ਲੱਗਿਆ ਕਿ ਅੱਜ ਜਾਓ ਤੁਸੀਂ, ਸਾਹਮਣੇ ਜਾਓ, ਜੇ ਜਾਇਜ਼ ਕੰਮ ਹੈ ਤਾਂ ਕੱਲ੍ਹ ਨੂੰ ਤੁਹਾਡਾ ਹੋ ਕੇ ਨਿਕਲ ਆਉਂਦਾ ਸੀ। ਤਾਂ ਫਿਰ ਮੈਂਨੇ ਵੀ ਸੋਚਿਆ ਕਿ ਜੇ ਮੈਂ ਘਰ ਬੈਠਣਾ ਉਹ ਅਲੱਗ ਗੱਲ ਹੈ, ਜੇ ਮੈਂਨੇ ਕੰਮ ਕਰਨਾ ਹੈ ਤਾਂ ਮੈਂ ਉਸ ਪਾਰਟੀ ਨਾਲ ਕੰਮ ਕਰਾਂ ਜਿਹਦੇ ਨਾਲ ਮੈਂ ਕੋਈ ਆਪਣੇ ਸੂਬੇ ਨੂੰ, ਆਪਣੇ ਲੋਕ ਸਭਾ ਹਲਕੇ ਨੂੰ, ਆਪਣੇ ਸ਼ਹਿਰ ਨੂੰ ਕੁਝ ਲਾਭ ਲਿਆ ਸਕਾਂ। ਔਰ ਬਹੁਤ ਖੁਸ਼ੀ ਹੋਈ ਮੈਨੂੰ ਬੀਜੇਪੀ ਦੇ ਵਿੱਚ ਆ ਕੇ। ਔਰ ਮੈਂ ਇੰਨਾ ਕਹਿ ਸਕਦੀ ਹਾਂ ਕਿ ਪੱਚੀ ਸਾਲ ਜਿਹੜੇ ਕੰਮ ਕੀਤੇ ਮੈਂ, ਉਹਨਾਂ ਨਾਲੋਂ ਮੇਰੇ ਖਿਆਲ 'ਚ ਇਹ ਅਗਲੇ ਪੰਜ ਸਾਲਾਂ 'ਚ ਮੈਂ ਜ਼ਿਆਦਾ ਵਧੀਆ ਕੰਮ ਕਰ ਸਕੂੰਗੀ, ਜਿਹੇ ਜੀ ਬੈਟਿੰਗ ਹੋਵੇ। ਸੋ ਅੱਜ patiala ਪਰਿਵਾਰ ਜਿਸ ਨੇ ਬਹੁਤ ਸਾਥ ਦਿੱਤਾ ਔਰ ਜਿਹੜਾ ਔਖਾ ਸਮੇਂ ਖੜੇ ਹੋਏ ਸਾਡੇ ਨਾਲ, ਮੇਅਰ ਬਿੱਟੂ ਜੀ ਔਰ ਇਹਨਾਂ ਦੇ ਸਾਥੀ ਔਰ ਬਹੁਤ ਸਾਰੇ ਹੋਰ ਸਾਥੀ ਜਿਨ੍ਹਾਂ ਨੇ ਸਾਥ ਦਿੱਤਾ ਇੱਕ ਪਰਿਵਾਰਕ ਨਾਤੇ ਦੇ ਉੱਤੇ ਸਾਡੇ ਔਖੇ ਟਾਈਮ ਤੇ, ਅੱਜ ਉਹ ਖੜੇ ਨੇ। ਔਰ ਇਹ ਜਿਹੜਾ ਅਸੀਂ ਪਰਿਵਾਰ ਸ਼ੁਰੂ ਕੀਤਾ ਸੀ, ਇਸ 'ਚ ਬਹੁਤ ਵੱਡਾ ਵਾਧਾ ਆ ਗਿਆ।
ਦੀਪਕ ਜੀ, ਤੁਸੀਂ ਪਾਰਟੀ ਜੁਆਇਨ ਕੀਤੀ ਹੈ ਜੀ, ਦੱਸ ਦਿਓ।
ਪਹਿਲਾਂ ਤਾਂ ਮਹਾਰਾਣੀ ਪਰਨੀਤ ਕੌਰ ਜੀ ਦਾ, ਸੰਜੀਵ ਸ਼ਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਘਰੇ ਆ ਕੇ ਇੰਨਾ ਪਿਆਰ ਆਸ਼ੀਰਵਾਦ ਦਿੱਤਾ। ਜਿਵੇਂ ਉੱਪਰੋਂ ਹਾਈ ਕਮਾਂਡ ਦਾ ਤੇ ਪੂਰੇ ਲੋਕਲ ਲੀਡਰਸ਼ਿਪ ਦਾ ਹੁਕਮ ਸੀ ਵੀ ਬੀਜੇਪੀ ਦੇ ਨਾਲ ਜੁੜ ਕੇ ਤੇ ਮਹਾਰਾਣੀ ਪਰਨੀਤ ਕੌਰ ਜੀ ਦੀ ਦੇ ਨਾਲ ਇਲੈਕਸ਼ਨ 'ਚ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਪੂਰੀ ਸਪੋਰਟ ਦਿਲੋਂ ਧਨੋਂ ਮਨੋਂ ਤਨੋਂ ਸਾਰੇ ਤਰੀਕੇ ਨਾਲ ਉਹਨਾਂ ਨੂੰ ਅਸੀਂ ਜਿਤਾ ਕੇ ਭੇਜਾਂਗੇ। ਜਿਹੜੀ ਪਰਿਵਾਰ ਦੀ ਗੱਲ ਹੈ, ਦੇਖੋ ਪਰਿਵਾਰ ਪੂਰਾ ਦਿਲੋਂ ਅੱਜ ਅਸੀਂ ਬੀਜੇਪੀ ਮਹਾਰਾਣੀ ਪਰਨੀਤ ਕੌਰ ਜੀ ਦੇ ਨਾਲ ਸ਼ਾਮਲ ਹੋ ਗਏ ਹਾਂ। ਸੰਜੀਵ ਸ਼ਰਮਾ ਜੀ ਦੇ ਰਹਿਨੁਮਾਈ ਨਾਲ ਅਸੀਂ ਲੈ ਕੇ ਅੱਗੇ ਬੀਜੇਪੀ ਨੂੰ ਵਧਾਵਾਂਗੇ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਮਹਾਰਾਣੀ ਸਾਹਿਬ ਉੱਪਰ ਜਿੱਥੇ ਮਿਨਿਸਟਰੀ ਦੇ ਵਿੱਚ ਆਉਣ ਤੇ ਉਰੇ ਪਟਿਆਲੇ ਲਈ ਹੋਰ ਪੰਜਾਬ ਲਈ ਖੁੱਲ੍ਹ ਕੇ ਕੰਮ ਕਰ ਸਕਣ। ਜਿਵੇਂ ਇਹਨਾਂ ਨੇ ਪਹਿਲਾਂ ਵੀ ਬਹੁਤ, ਚਾਹੇ ਪਾਰਟੀ ਜਾਂ ਸਰਕਾਰ ਕੋਈ ਵੀ ਹੈ, ਪਰ ਇਹਨਾਂ ਦੀ ਸੋਚ ਹਮੇਸ਼ਾ ਕੰਮ ਕਰਨ ਦੀ ਰਹੀ ਹੈ ਤੇ ਜਦੋਂ ਪਾਵਰ ਮਿਲੇਗੀ ਤਾਂ ਹੋਰ ਖੁੱਲ੍ਹ ਕੇ ਪਟਿਆਲੇ ਲਈ ਇਹ ਕੰਮ ਕਰ ਸਕਣਗੇ। ਅਸੀਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੇ patiala ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਬੀਜੇਪੀ ਨੂੰ ਤੇ ਮਹਾਰਾਣੀ ਪਰਨੀਤ ਕੌਰ ਜੀ ਨੂੰ ਖੁੱਲ੍ਹ ਖੁੱਲ੍ਹੇ ਦਿਲ ਨਾਲ ਵੋਟਾਂ ਪਾਉਣ ਤੇ ਉਹਨਾਂ ਨੂੰ ਜਿਤਾ ਕੇ ਸੈਂਟਰ ਦੇ ਵਿੱਚ ਭੇਜਣ।
Thank you ਜੀ।